ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਪਿੰਡ ਘਰਿਆਲਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਦੋ ਮੱਝਾਂ ਦੀ ਵੀਡੀਓ ਜਿਹੜੀ ਆਪਾਂ ਅਪਲੋਡ ਕਰਨ ਲੱਗੇ ਆ, ਬਿਲਕੁਲ ਚੰਗੇ ਮਿਲਕ ਤੇ ਚੱਲਣ ਵਾਲੀਆਂ। ਦਸ ਦਸ ਬਾਰਾਂ ਬਾਰਾਂ ਕਿੱਲੋ ਦੁੱਧ ਮਿਲਕ ਜਿਹੜਾ ਰੈਡੀ ਆ। ਇੱਕ ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਆਪਣੀ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ, ਤੁਹਾਡਾ ਫਰਜ਼ ਬਣਦਾ, ਪੈਸੇ ਲਾਉਣੇ ਹੁੰਦੇ ਆ ਜੀ। ਬਾਈ ਹਰਜਿੰਦਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਓ ਕਰਕੇ ਗੱਲਬਾਤ, ਭਾਅ ਭੱਤਾ ਰੇਟ ਤੁਹਾਨੂੰ ਲੈ ਕੇ ਦਈਏ ਡਿਟੇਲ ਤੇ ਕਰੋ ਆਪਣੀਆਂ ਖਰੀਦਦਾਰੀ।
ਬੋਲਣਾ ਨਾ।
ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਵੀਰ ਜੀ।
ਠੀਕ ਠਾਕ ਜੀ। ਨਾਮ ਜੀ?
ਨਾਮ ਹਰਜਿੰਦਰ ਸਿੰਘ ਵੀਰ ਜੀ, ਘਰਿਆਲਾ ਜੀ,
ਠੀਕ ਆ। ਪਿੰਡ, ਜ਼ਿਲ੍ਹਾ ਤੇ ਤਹਿਸੀਲ?
ਜ਼ਿਲ੍ਹਾ ਪਟ- ਅਹ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ। Mobile number?
Mobile number ਸਤੱਤਰ ਇੱਕ ਸੌ ਤਿੰਨ ਤੇ ਉਨੱਤੀ ਨੌ ਇਕਤਾਲੀ।
ਹਾਂਜੀ, ਠੀਕ ਹੈ ਜੀ। ਤੇ ਫਿਰ ਦੋ ਅੱਜ ਲੈਂਦੀਆਂ ਮੱਝਾਂ?
ਹਾਂਜੀ ਹਾਂਜੀ, ਦੋ ਵੀਰ ਜੀ, ਨਗੀਨਾ ਪੀਸ ਹੈ ਜੀ।
ਠੀਕ ਹੈ ਜੀ।
ਹਾਂਜੀ,
ਇਹ ਜਿਹੜੀ ਝੋਟੀ ਆ, ਇਹਦੀ ਕੀ ਡਿਟੇਲ, ਕਿੰਨਵਾਂ ਸੂਆ ਤੇ ਕਿੰਨਾ ਮਿਲਕ ਤੇ ਚੱਲ ਰਹੀ ਆ?
ਇਹ ਵੀਰ ਜੀ ਦੂਜਾ ਸੂਆ ਸੂਈ ਜੇ, ਬਾਰਾਂ ਕਿਲੋ ਦੁੱਧ ਲੀਟਰ ਮਾਰ ਕੇ।
ਅੱਛਾ ਜੀ, ਲੀਟਰ ਮਾਰ ਕੇ।
ਹਾਂਜੀ ਹਾਂਜੀ ਹਾਂਜੀ, ਨਗੀਨਾ ਹੀ ਹੈ ਵੀਰ ਜੀ, ਨਗੀਨਾ ਹੀ।
ਸਿੰਗ ਸੁੰਗ ਬੜਾ ਨਾਲ ਕੁੰਡ ਮੋੜੇ ਹਨਾ, ਨਗੀਨਾ ਟੌਪ ਦੀ ਆ ਹਨਾ, ਸੋਹਣੀ ਝੋਟੀ, ਕੱਦ ਵਜਨ ਵੀ ਫੁੱਲ ਆ।
ਹਾਂਜੀ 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 ਹਾਂਜੀ, ਪੂਰਾ ਜੀ, ਬੋਰਾ ਬਾਰਾਂ ਕਿਲੋ ਜੀ, ਕੱਟਾ ਜੀ।
ਦੁੱਧ ਰੈਡੀ ਕਿੰਨਾ? ਬਾਰਾਂ ਕਿੱਲੋ ਹੁਣ। ਮਗਰ ਕੀ ਆ ਗਿਆ? ਕੱਟਾ ਮੇਲ ਕਾਫ ਸੱਜਣੋਂ ਆ ਗਿਆ ਦੇ ਮਗਰ।
ਹਾਂਜੀ,
ਦੇਖ ਸਕਦੇ ਜੀ, ਆਰਡਰ ਕੁਆਲਿਟੀ ਦੇਖ ਸਕਦੇ, ਬਿਲਕੁਲ ਐ ਪੱਧਰ ਲੇਵਾ ਥਣ ਲੇਵੇ ਦੀ ਆ।
ਪੂਰੀ ਪੂਰੀ ਵੀਰ ਜੀ, ਪੂਰੀ।
ਠੀਕ ਆ ਜੀ, ਕੋਈ ਵਾਧ ਘਾਟ ਨਹੀਂ ਆ।
ਹਾਂਜੀ, ਚਲੋ ਵੀਰ ਜੀ।
ਤੋਰਾ ਤਾਰਾ ਕਰਾਈਏ ਚੈੱਕ ਖੋਲ ਕੇ। ਲਓ ਜੀ, ਕਿਆ ਬਾਤਾਂ ਹੈ। ਦੂਜਾ ਸੂਆ ਜਿਹੜੀ ਆ ਸੂਈ ਹੋਈ ਆ ਤੇ ਮਗਰ ਆ ਗਿਆ ਮੇਲ ਕਾਫ ਸੱਜਣੋਂ। ਠੀਕ ਆ ਜੀ। ਲਓ ਜੀ, ਲਾਇਓ ਮੋੜ ਲਿਓ। ਲਓ ਜੀ, ਕਿਆ ਬਾਤਾਂ ਹੈ।
ਯਾ
ਆਰਡਰ ਕੁਆਲਿਟੀ ਦੀ ਬਿਲਕੁਲ ਸਾਫ ਸੁਥਰੀ ਆ ਸੱਜਣੋਂ। ਲਓ ਕਿਆ ਬਾਤਾਂ ਹੈ। ਆਰਡਰ ਕੁਆਲਿਟੀ ਦੇਖ ਸਕਦੇ, ਬੜੀ ਸ਼ਾਨਦਾਰ ਆ। ਇੱਕੋ ਜਿਹਾ ਥਣ ਲੇਵਾ ਪੱਧਰ। ਲਓ ਜੀ, ਸਿੰਗ ਬਹੁਤ ਸੋਹਣਾ ਕੰਮ ਦਾ ਲੱਗਾ ਨੂੰ। ਠੀਕ ਆ ਜੀ। ਤੇ ਕੀਮਤ ਇਹਦੀ ਫਿਰ ਕੀ ਕਰਤੀ ਆਪਾਂ?
ਕੀਮਤ ਵੀ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਇਆ ਕਰਦੇ,
ਦੇ ਕਿਨੇ ਦੇਣੀ ਆਪਾਂ?
ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਜੀ।
ਹੋਰ ਖੁੱਲਾ ਕਰੀਏ ਮਾਨਤਾ
ਕੋਈ ਗੱਲ ਨਹੀਂ ਵੀਰ ਜੀ, ਕਰ ਦਾਂਗੇ,
ਹੁਣ ਹੀ ਕਰ ਦਈਏ, ਪੂਰੇ ਲੱਖ ਦੀ ਦੇ ਦਈਏ, ਪੂਰੇ ਲੱਖ ਦੀ।
ਪੂਰੀ ਕਰ ਦਾਂਗੇ ਜੀ, ਕਰ ਦਾਂਗੇ ਜੀ, ਪੂਰਾ ਜੀ, ਪੂਰਾ ਪੂਰਾ ਜੀ।
ਤੇ ਘਰ ਆਇਆਂ ਦਾ ਮਾਨਤਾਨ ਕੋਈ ਛੋਟ ਛੱਪਾ ਕਰਾਂਗੇ ਹੋਰ? ਅੱਛਾ, ਲੱਖ ਫਿਰ ਜ਼ਿਆਦਾ ਨਹੀਂ ਥੋੜਾ ਜਿਹਾ
ਹਾਂਜੀ, ਹੋਰ ਵੀਰ ਜੀ ਕਰ ਦਾਂਗੇ, ਕੋਈ ਗੱਲ ਨਹੀਂ।
ਜਿਹੜਾ ਕਰਨਾ ਹੁਣੇ ਕਰ ਦਈਏ ਖੁੱਲਾ ਡੁੱਲਾ। ਪੰਜ ਪਚਾਨਵੇਂ ਦੇ ਦਾਂਗੇ ਤੇ ਘਰ ਆਇਆਂ ਦਾ ਥੋੜਾ ਬਹੁਤਾ ਮਾਨ ਹੋ ਜੂ।
ਪਚਾਨਵੇਂ ਹੀ ਦੇ ਦਾਂਗੇ ਵੀਰ ਜੀ। ਹਾਂਜੀ, ਦੇ ਦਾਂਗੇ। ਹੋ ਜੂ ਹੋ ਜੂ ਵੀਰ ਜੀ, ਹੋ ਜੂ, ਜ਼ਰੂਰ ਹੋਊਗਾ ਵੀਰ ਜੀ।
ਠੀਕ ਠੀਕ ਆ। ਲਓ ਭਾਈ ਸੱਜਣੋ, ਪਚਾਨਵੇਂ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ।
ਹਾਂਜੀ ਹਾਂਜੀ
ਛੋਟੀ ਨਹੀਂ ਆ, ਵੱਡੀ ਆ, ਸਿੰਗੀ ਬਿਲਕੁਲ ਕੋਕੇ ਲਾਈ ਬੈਠੀ, ਦੇਖ ਸਕਦੇ ਫੇਸ ਕੁਆਲਿਟੀ ਬਹੁਤ ਸੁੰਦਰ ਝੋਟੀ, ਵੱਡੇ ਵਜਨ ਲੋਡ ਦੀ ਆ।
ਹਾਂਜੀ।
ਤੇ ਬਾਰਾਂ ਕਿਲੋ ਦੁੱਧ ਤੋਂ ਸਟਾਰਟਿੰਗ ਆ, ਕੋਈ ਹੋਰ ਸੇਵਾ ਕਰੇ ਤੇ ਕੋਈ ਕਿਲੋ ਦੋ ਖੰਡ ਵੱਧ ਸਕਦੀ ਆ।
ਵਾਹ ਸਕਦੀ
ਗਾੜੀ ਆ ਗਈ, ਤੀਜਾ ਸੂਆ, ਬਿਲਕੁਲ ਤਾਜ਼ੀ ਸੂਈ ਹੋਈ ਆ, ਪਰਸੋਂ ਦੀ ਦੱਸ ਰਹੇ ਨੇ, ਨਾੜੂ ਬੱਚੇ ਦਾ ਨਾਲ ਆ। ਤੇ ਇਹਦਾ ਵੀਰ ਜੀ ਕਿੰਨਾ ਕੋਈ ਦੁੱਧ ਬੌਲਾ ਸਟਾਰਟਿੰਗ ਹੋਊਗਾ?
ਵੀਰ ਜੀ, ਗਿਆਰਾਂ ਕਿਲੋ ਬੌਲਾ ਜੀ।
ਗਿਆਰਾਂ ਕਿਲੋ ਮੌਕੇ ਦਾ, ਸੂਆ ਤੀਜਾ ਆ ਗਈ।
ਹਾਂਜੀ, ਲੀਟਰ ਮਾਰ ਕੇ। ਹਾਂਜੀ
ਠੀਕ, ਖੁੱਲ ਗਏ ਵੀ। ਲਓ ਜੀ, ਤੀਜਾ ਸੂਆ ਮੰਨ ਸਕਦੇ ਜੇ, ਗਿਆਰਾਂ ਕਿਲੋ ਆ। ਤੇ ਮੱਝ ਸੋਹਣੀ ਆ, ਇੱਧਰ ਨੂੰ ਤੋਰ ਦੋ ਭਾਵੇਂ, ਉਹ ਲੰਮੀ ਪਰਾਂ ਤੋਰ ਦੋ। ਲਓ ਜੀ, ਵੱਡੀ ਆ ਇਹ ਵੀ, ਸੋਹਣੀ ਆ ਮੈਂ, ਰੱਬ ਰੱਬ ਚੰਗੀ ਆ। ਗਿਆਰਾਂ ਕਿਲੋ ਅਜੇ ਆ, ਸੂ ਤਿੰਨਾਂ ਕੁ ਦਿਨਾਂ ਦੀ ਸੂਈ ਆ, ਨਾੜੂ ਨਾਲ ਆ।
ਹਾਂਜੀ ਹਾਂਜੀ ਵੀਰ ਜੀ, ਨਾੜੂਆ ਨਾਲ ਹੈ ਜੀ।
ਇਹ ਦੁੱਧ ਬਾਰਾਂ ਤੇਰਾਂ ਕਿਲੋ ਬੜੇ ਆਰਾਮ ਨਾਲ ਕਰ ਜੂਗੀ, ਜਿੰਦੇ ਥੱਲੇ ਗਿਆਰਾਂ ਕਿਲੋ ਹੁਣ ਮੌਕੇ ਦਾ ਜੀ। ਲਓ ਜੀ, ਕਿਆ ਬਾਤਾਂ, ਮੱਝਾਂ ਦੋਵੇਂ ਸੋਹਣੀਆਂ ਏ ਬਾਈ ਦੀਆਂ। ਤੇ ਇਹਦੀ ਕੀਮਤ ਫਿਰ ਕੀ ਕਰਤੀ ਆਪਾਂ? ਬਿਲਕੁਲ ਨਾਰਮਲ ਹੁੰਦੇ ਆਖੂ
ਕੀਮਤ ਵੀਰ ਜੀ ਅਠਾਸੀ ਹਜ਼ਾਰ ਰੁਪਇਆ ਕਰ ਦਈਏ ਆਪਾਂ।
ਅਠਾਸੀ, ਹੋਰ ਕਿੰਨੇ ਛੱਡਣੇ ਆਪਾਂ?
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਕਰਦਾ ਜਿਵੇਂ ਆਖੋਗੇ।
ਬਿਆਸੀ ਦੀ ਐਂਡ ਦੇ ਦਈਏ?
ਨਹੀਂ ਵੀਰ ਜੀ, ਪਚਾਸੀ ਹਜ਼ਾਰ ਦੀ ਮੱਝ ਦੇ ਦਾਂਗੇ।
ਬਿਆਸੀ ਦੀ ਨਹੀਂ ਲੜ ਪੈਂਦੀ ਅੱਗੋਂ।
ਨਹੀਂ, ਬਿਆਸੀ ਦੀ ਨਹੀਂ ਹੋਣੀ, ਲੜ ਪੈਂਦੀ ਹੈ ਜੀ।
ਚਲੋ ਤੁਹਾਡੀ ਖੁਸ਼ੀ ਆ, ਪਚਾਸੀ ਦੀ ਦੇਣੀ ਆ।
ਹਾਂਜੀ ਹਾਂਜੀ
ਠੀਕ ਹੈ। ਲਓ ਭਾਈ ਸੱਜਣੋ, ਪਚਾਸੀ ਹਜ਼ਾਰ ਦੀ ਮੈਂ ਮਿਲ ਜੂ, ਸੂਆ ਤੀਜਾ, ਗਿਆਰਾਂ ਕਿਲੋ ਮੌਕੇ ਦਾ ਦੁੱਧ ਗਿਣ ਲਓ, ਬੌਲਾ ਗਿਣ ਲਓ, ਤੀਜੇ ਦਿਨ ਦੀ ਸੂਈ, ਨਾੜੂਆ ਨਾਲ ਨੇ।
ਹਾਂਜੀ ਹਾਂਜੀ।
ਦੋਵੇਂ ਮਹੀਆਂ ਚੰਗੀਆਂ, ਆਪਣਾ ਮੇਲਾ ਲੁੱਟ ਲਓ ਪਿੰਡ ਘਰਿਆਲਾ ਪਹੁੰਚ ਕੇ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।